ਜਦੋਂ ਮੈਂ ਪਹਿਲੇ ਸਾਲ ਟ੍ਰੇਨਿੰਗ ਲੈ ਕੇ ਆਈ, ਸਿੱਖ ਕੇ ਆਈ ਹਾਂ, ਮੈਂ ਸਟਾਰਟ ਕੀਤਾ ਲਾਣਾ, ਲੇਕਿਨ ਜਦੋਂ ਮੈਂ ਉਹਨੂੰ 2 ਮਹੀਨਿਆਂ ਬਾਅਦ ਖਾਧਾ, ਮਹੀਨੇ ਬਾਅਦ ਖਾਧਾ, ਮੈਨੂੰ ਨਹੀਂ ਚੰਗਾ ਲੱਗਾ ਟੇਸਟ। ਮੇਰਾ ਟੇਸਟ ਆਪਣੇ ਆਪ 'ਚ ਇੱਦਾਂ ਲੱਗਿਆ ਵੀ ਇਹ ਚੀਜ਼ ਖਾਣ ਲਾਇਕ ਨਹੀਂ ਹੈਗੀ, ਕਿਉਂਕਿ ਕੁਦਰਤੀ ਤੁਸੀਂ ਉਸ ਮੌਕੇ ਤੇ ਆਏ ਜਿਸ ਮੌਕੇ ਤੇ ਸਾਡਾ ਕੰਮ ਚੱਲ ਰਿਹਾ ਸੀ।
ਜੀ। ਹੂੰ।
ਧੋਣ ਤੋਂ ਬਾਅਦ ਫਿਰ ਅਸੀਂ ਇਹਨੂੰ ਏਦਾਂ ਬੋਇਲ ਕਰਦੇ ਹਾਂ ਜੀ।
ਅੱਛਾ ਜੀ।
ਆਹ ਦੇਖੋ, ਆਹ ਬੋਇਲ ਕੀਤਾ ਪਿਆ, ਇਹ ਕੱਢਣ ਵਾਲਾ ਬਸ। ਕਹਿੰਦੇ ਨੀ ਹੁੰਦੇ ਲੋਕੀ ਬਈ ਬਦਾਮ ਖਾ ਕੇ ਅਕਲ ਨਹੀਂ ਆਉਂਦੀ, ਠੋਕਰਾਂ ਖਾ ਕੇ ਜਾਂ ਘਾਟੇ ਖਾ ਕੇ, ਹੈਨਾ?
ਬਿਲਕੁਲ।
ਸੋ ਠੋਕਰਾਂ ਵੀ ਖਾਧੀਆਂ, ਘਾਟੇ ਵੀ ਖਾਧੇ ਆ। ਤੇ ਫਿਰ ਉਹ ਕਹਿੰਦੇ ਵੀ ਤੁਹਾਨੂੰ ਕੋਈ ਇਹਦੇ ਲਈ ਡਿਪਲੋਮਾ ਕਰਨਾ ਪਊਗਾ। ਜਾਂ ਮੈਨੂੰ ਯਾਦ ਆ, ਮੈਨੂੰ ਅੱਜ ਗੱਲ ਦੱਸਦੇ ਤੁਹਾਨੂੰ ਦੇਖੋ ਕਿੱਦਾਂ ਦਾ ਮਹਿਸੂਸ ਹੋਣਾ। ਫੂਡ ਸਾਇੰਸ ਤੇ ਟੈਕਨੋਲੋਜੀ ਡਿਪਾਰਟਮੈਂਟ ਦੇ ਹੈੱਡ ਸੀਗੇ ਤੇ ਅਸੀਂ ਉਹਨਾਂ ਨੂੰ ਹੀ ਜਾ ਕੇ ਪੁੱਛਦੇ ਹਾਂ ਤੇ ਅਸੀਂ ਇੰਟਰਵਿਊ ਦੇਣ ਆਏ ਹਾਂ Hoshiarpur ਤੋਂ। ਕਹਿੰਦੇ ਤੁਸੀਂ ਕੀ ਕੀਤਾ ਹੋਇਆ? ਤੇ ਮੈਂ ਜਿਹੜਾ ਮੈਨੂੰ 5 ਦਿਨ ਦਾ ਸਰਟੀਫਿਕੇਟ ਹੈ, ਮੈਂ ਉਹਨਾਂ ਨੂੰ ਉਹਨਾਂ ਦੇ ਅੱਗੇ ਰੱਖੀ ਜਾਂਦੀ ਆ ਵੀ ਆਹ ਦੇਖੋ ਅਸੀਂ ਆਹ ਕੀਤਾ ਆ ਘਰੇਲੂ ਪੱਧਰ ਦਾ। ਉਹ ਕਹਿੰਦੇ ਵੀ ਜੇ ਤੁਹਾਡੀ ਮੈਡਮ ਨੇ ਤੁਹਾਨੂੰ ਇਹ ਕੋਰਸ ਕਰਾਤਾ ਤਾਂ PhD ਨਹੀਂ ਕਰਵਾਤੀ। ਯਕੀਨ ਕਰੋਗੇ ਸਾਡੇ ਨਾਲ ਜਿਹੜੇ ਇੰਟਰਵਿਊ ਦੇਣ ਵਾਲੇ ਸੀ, ਇਹ ਬੜਾ ਮਜ਼ੇ ਵਾਲਾ ਪਾਰਟ ਮੈਂ ਤਾਂ ਸੁਣਾਉਂਦੀ ਆ ਵੀ Business ਕਰਨਾ ਬੜਾ ਆਸਾਨ ਹੈ, ਪਰ ਇਸ ਲਾਈਨ ਨੂੰ ਫੜਨਾ ਬੜਾ ਔਖਾ ਆ, ਇਸ ਲਾਈਨ ਨੂੰ ਫੜਨਾ ਬੜਾ ਔਖਾ।
ਬਹੁਤ ਔਖਾ ਹੈ, ਬਹੁਤ ਔਖਾ।
ਤੇ ਜਦੋਂ ਸਾਨੂੰ ਕਹਿੰਦੇ ਨਹੀਂ ਨਹੀਂ ਜਾਓ ਤੁਸੀਂ ਵੇਟ ਕਰੋ, ਉਹ ਹਾਲ ਦੇ ਵਿੱਚ ਵੇਟ ਕਰੋ, ਇੰਨੇ ਵਜੇ ਟੀਮ ਸਾਰੀ ਨੇ ਬੈਠਣਾ ਆ ਤੇ ਫਿਰ ਤੁਹਾਡੀ ਇੰਟਰਵਿਊ ਹੋਊਗੀ। ਤੇ ਸਾਡਾ ਮਨ ਹੋਰ ਘਬਰਾ ਗਿਆ ਵੀ ਜਦੋਂ ਅਸੀਂ ਸਭ ਨੂੰ ਪੁੱਛੀਏ ਵੀ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ, ਉਹਨਾਂ ਕੋਲ ਪੂਰਾ ਬੈਗ ਅਟੈਚੀ ਕੇਸ, ਕਹਿੰਦੀ ਮੈਂ ਬੈਗ ਸਰਟੀਫਿਕੇਟਾਂ ਦਾ, ਕੋਈ ਵਕੀਲ, ਕੋਈ ਕੁਛ, ਮਤਲਬ ਪ੍ਰਾਈਵੇਟ ਕਿਸੇ ਨੇ ਡਾਕਟਰੀ ਕੀਤੀ ਹੋ, MSc, BSc। ਤੇ ਅਸੀਂ ਤਿੰਨਾਂ ਜਿਹੜੀਆਂ ਕੁੜੀਆਂ ਨੇ ਸਲਾਹ ਕੀਤੀ, ਅਸੀਂ ਕਿਹਾ ਅਸੀਂ ਤਾਂ ਅੱਜ ਗਏ ਤੇ ਸਾਨੂੰ ਕਹਿੰਦੇ ਰੱਖਣਾ। ਰੋਜ਼ ਸ਼ਰਬਤ ਸਾਡਾ ਪਾਰਲੀਮੈਂਟ 'ਚ ਸਰਵ ਹੋਇਆ ਜੀ 13-14 ਚ, ਜਦੋਂ ਪ੍ਰਧਾਨ ਮੰਤਰੀ ਮੋਦੀ ਆਏ ਸੀਗੇ ਪਹਿਲੀ ਵਾਰ, ਤੇ 545 ਬੋਤਲਾਂ ਉਹਨਾਂ ਨੂੰ ਗਈਆਂ, ਇੱਥੋਂ ਹੀ ਅਸੀਂ ਤਿਆਰ ਕਰਕੇ ਭੇਜੀਆਂ।
ਅੱਛਾ ਜੀ।
ਤੇ ਫਰਾਈ ਕੀਤਾ ਵੀ ਮਾੜਾ ਆ, ਲੇਕਿਨ ਅਸੀਂ ਉਹ ਚੀਜ਼ ਦੀ ਲਾਈਫ ਵੀ ਘੱਟ ਆ।
ਹੂੰ।
ਦੇਖਿਆ ਨਾ ਤਜਰਬਾ ਕਰਕੇ, ਉਹੀ ਚੀਜ਼ ਅਸੀਂ ਬਣਾਈ, 2 ਮਹੀਨੇ ਡੱਬੇ 'ਚ ਰੱਖੀ ਸਾਡੀ। ਇਹ ਜੇ ਅਸੀਂ ਇਹਨਾਂ ਦੇ ਫਾਇਦੇ ਤੁਹਾਨੂੰ ਦੱਸੀਏ, ਇਹ ਕਹਿੰਦੇ ਆ ਜੀ ਜਿੱਦਾਂ ਗੋਡਿਆਂ ਦੀ ਗਰੀਸ, ਜੁਆਇੰਟ ਪੇਨ ਤੋਂ ਜਿੱਦਾਂ ਕਹਿੰਦੇ ਬਹੁਤ ਵਧੀਆ ਚੀਜ਼ ਆ ਇਹ।
ਅੱਛਾ।
ਹਰੇਕ ਨੂੰ ਹੁੰਦਾ ਕਿ ਸਾਡੀ ਕੁੜੀ ਆ, ਅਸੀਂ ਤਾਂ ਇਹਦੀ ਮੈਰਿਜ ਕਰਨੀ ਆ। ਤੇ ਫਿਰ ਇਸ ਸਟੋਪ ਤੇ ਆ ਕੇ ਕਹਿੰਦੇ ਵੀ ਇੱਕ ਵਾਰ ਸੋਚੋ।
ਹੂੰ।
ਮੈਂ ਕਿਹਾ ਮੈਂ Business ਕਰਨਾ। ਉਹ ਕਹਿੰਦੇ ਵੀ ਇੱਦਾਂ ਨਹੀਂ ਹੋਣਾ, ਤੇ Business ਬਾਅਦ ਚ, ਪਹਿਲਾਂ ਜਿਹੜਾ ਸਾਨੂੰ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹ ਤੋਂ ਸੁਰਖਰੂ ਹੋਣ ਦਿਓ। ਕਿਸੇ ਤੇ ਪੈਸਾ ਲਾਉਂਦੇ ਆ, ਕੋਈ 10 ਲੱਖ ਲਾਉਂਦਾ, ਕੋਈ 20 ਲੱਖ ਲਾਉਂਦਾ, ਕੋਈ 30 ਲੱਖ ਲਾਉਂਦਾ, ਉਹ ਆਪਣੇ ਆਪਣੀ ਪਹੁੰਚ ਦੇ ਮੁਤਾਬਕ ਲਾਉਂਦਾ।
ਹੂੰ।
ਜੇ ਮੈਂ ਉਹੀ ਪੈਸਾ ਆਪਣੇ Business ਵਿੱਚ ਲਗਵਾ ਲਵਾਂ, ਉਹ ਤੋਂ ਅਸੀਂ ਜੋ ਡਿਮਾਂਡ ਦੇਖਦੇ ਆ ਉਹਦਾ ਨੈਕਟਰ ਵੀ ਤਿਆਰ ਕਰਦੇ ਆ, ਸਕੁਐਸ਼, RTS, ਫਿਰ ਜੋ ਇਹ ਫਰੂਟ ਦਾ ਮੁਰੱਬਾ ਪੈਣਾ, ਚਟਨੀ ਸਭ ਬਣਾ ਦਿੰਦੇ, ਪਿਓਰ ਆਰਗੈਨਿਕ, ਦੇਸੀ, ਬਿਨਾਂ ਕੈਮੀਕਲ।
ਹੋਣਗੇ ਫਿਰ ਜਿਹੜੇ ਤੁਸੀਂ ਸ਼ਰਬਤ ਦੀ ਗੱਲ ਕੀਤੀ ਹੈ।
ਉਹ ਜਦੋਂ ਮੈਂ ਵੱਡੀ ਹੋਈ, ਮੈਂ ਪੁੱਛਿਆ ਸਾਰਿਆਂ ਨੂੰ ਕਿ ਸਾਰਿਆਂ ਦਾ ਨਾਂ ਅਲੱਗ-ਅਲੱਗ ਹੈ, ਮੇਰਾ ਨਾਂ ਵਿਨੋਦ ਬੜਾ, ਸਕੂਲ 'ਚ ਵੀ ਇਕੱਲੀ ਮੈਂ ਵਿਨੋਦ, ਕੋਈ ਹੋਰ ਵਿਨੋਦ ਹੈ ਹੀ ਨਹੀਂ, ਵਿਨੋਦ ਕੁਮਾਰੀ ਕੋਈ ਨਹੀਂ ਹੈਗਾ, ਮੁੰਡਿਆਂ ਦੇ ਨਾਮ ਤਾਂ ਵਿਨੋਦ ਹੈਗੇ ਸੀਗੇ। ਨਹੀਂ, ਆਪਣੇ ਮੈਂ ਬਾਪ ਦਾ ਪੁੱਤ ਆ, ਮੈਂ ਧੀ ਨਹੀਂ ਹੈਗੀ, ਕਿਉਂਕਿ ਜਿੱਦਾਂ ਮੈਂ ਦੋ ਕਹਿੰਦੇ ਦੋ ਭੈਣਾਂ ਇੱਕ ਭਰਾ, ਮੈਂ ਕਿਹਾ ਨਹੀਂ, ਅਸੀਂ ਤਿੰਨ ਭਰਾ ਹਾਂ। ਉਹਨਾਂ ਨੂੰ ਕਹਿਣਾ ਹਾਏ ਮਤਲਬ ਇਹਨਾਂ ਦੇ ਬੇਟਾ ਹੋਣਾ ਚਾਹੀਦਾ ਸੀ, ਬੇਟੀ ਕਿਉਂ ਆ ਗਈ? ਜਿਹਨਾਂ ਨੂੰ ਪਤਾ ਹੈ ਜਦੋਂ ਅਸੀਂ ਮਾਰਕੀਟ ਚੋਂ ਲੈਂਦੇ ਆ, ਉਹੀ ਹਲਦੀ ਦਾ ਅਸੀਂ ਅੱਧਾ ਚਮਚ ਪਾਣਾ ਜੇ ਇੱਕ ਪਾਣਾ, ਠੀਕ ਹੈ ਜੀ, ਉਹੀ ਸਾਡਾ ਬਿਲਕੁਲ ਮਾਮੂਲੀ ਜਿਹਾ ਪੈਂਦਾ, 100 ਗ੍ਰਾਮ ਨਾਲ ਹੀ 2-3 ਕਹਿ ਲਓ ਮਹੀਨੇ ਨਿਕਲ ਜਾਂਦੇ। ਉਹੀ ਦੇਸੀ ਗੁਲਾਬ ਲੈਂਦੇ ਆ, ਤਾਜ਼ੇ ਫੁੱਲ ਇਕੱਠੇ ਕਰਦੇ ਆ, ਪੰਖੜੀਆਂ ਸਾਈਡ ਕਰ ਦਿੰਦੇ ਆ, ਹਰਾ ਪਾਰਟ ਸਾਈਡ ਕਰੀਦਾ। ਉਹਦੇ ਵਿੱਚ ਜਦੋਂ ਸਾਨੂੰ ਟ੍ਰੇਨਿੰਗ ਦਿੱਤੀ ਗਈ ਸੀ, ਉਦੋਂ ਤਾਂ ਅਸੀਂ ਚੀਨੀ ਮਿਕਸ ਕਰਦੇ ਸੀ। ਹੁਣ ਆਉਣ ਵਾਲੀ ਟਾਈਮ ਦੇ ਵਿੱਚ ਸ਼ਹਿਦ ਵੀ ਮਿਕਸ ਕਰੀਦਾ ਆ। ਆਉਣ ਵਾਲੇ ਟਾਈਮ 'ਚ ਜਿੱਦਾਂ ਜਿੱਦਾਂ ਦਾ ਹੁਣ ਸਾਨੂੰ ਲੱਗਦਾ ਡਿਮਾਂਡ ਹੋ ਰਹੀ ਹੈ, ਮਿਸ਼ਰੀ ਵੀ ਮਿਕਸ ਕਰੀਦੀ ਆ। ਹਰ ਇੱਕ ਬੰਦਾ ਫਾਈਨੈਂਸ਼ੀਅਲੀ ਟਾਈਟ ਹੀ ਹੁੰਦਾ ਹੈ, ਕਹਿਣਾ ਵੀ ਇਹ ਕੰਮ ਕੀ ਹੈ ਡੇਲੀ ਤੇ ਅਸੀਂ ਬਣਾ ਬਣਾ ਕੇ ਲੋਕਾਂ ਨੂੰ ਜਾਂ ਦੇਈਏ ਜਾਂ ਕਿੱਦਾਂ ਖਵਾਈਏ। ਸਾਡੇ ਡੈਡੀ ਜੀ ਹੋਣੀ ਤਾਂ ਹਰੇਕ ਨੂੰ ਕਹਿ ਦਿੰਦੇ ਵੰਡ ਦੋ ਚੀਜ਼, ਤੇ ਨਹੀਂ ਫਿਰ ਮੈਂ ਪਿੰਡਾਂ 'ਚ ਆਮ ਇਹ ਚੀਜ਼ ਗੱਲਾਂ ਗੱਲਾਂ 'ਚ ਮੈਨੂੰ ਪਤਾ ਨਹੀਂ ਲੱਗਾ, ਇੰਟਰਵਿਊ ਉਹਨਾਂ ਨੇ ਮੇਰੀ ਸਾਰੀ ਲੈ ਲਈ, ਕੀ ਕੀ ਬਣਾਉਂਦੇ ਆ, ਕੀ ਕੀ ਕਰਦੇ ਆ, ਸਾਰਾ ਕੁਝ।
ਪਿੰਡਾਂ 'ਚ ਹੁੰਦਾ ਏਦਾਂ।
ਇਹ ਅਗਰ ਮੈਂ ਵਿਆਹ ਕਰਾਇਆ ਹੁੰਦਾ ਜਾਂ ਇਸ ਝਮੇਲੇ 'ਚ ਫਸੀ ਹੁੰਦੀ ਤਾਂ ਮੈਂ Business ਨਹੀਂ ਸੀ ਕਰ ਸਕਦੀ। ਮੱਕੀ ਪੈਦਾ ਕਰਦੇ ਆ, ਦੇਸੀ ਆਰਗੈਨਿਕ ਹੁੰਦੀ, ਉਹ ਤੋਂ ਅਸੀਂ ਆਟਾ ਪਿਸਾ ਕੇ ਮਾਰਕੀਟਿੰਗ ਕਰ ਰਹੇ ਹਾਂ। ਜੋ ਸਾਡੇ ਫਰੂਟ ਆਉਂਦੇ ਆ, ਉਹਦਾ ਅਸੀਂ ਆਰਗੈਨਿਕ ਅਚਾਰ ਦੇ ਸ਼ੇਪ 'ਚ, ਚਟਨੀ ਦੇ ਸ਼ੇਪ 'ਚ ਲੋਕਾਂ ਨੂੰ ਡੱਬਾ ਪੈਕ ਕਰਕੇ ਦੇ ਰਹੇ ਹਾਂ। ਠੀਕ ਹੈ ਜੀ, ਵੀ ਪਾਣਾ ਹੈ ਤੇ ਆਪਣੇ ਘਰ ਲਈ ਖੁੱਲਾ ਦੁੱਧ, ਦਹੀਂ, ਮੱਖਣ, ਲੱਸੀ ਤੇ ਪਨੀਰ ਖੁੱਲਾ ਖਾਓ ਤੇ ਪਰਿਵਾਰ 'ਚ ਰਿਸ਼ਤੇਦਾਰ ਆਉਂਦੇ ਆ, ਖਿਲਾਓ। ਦੀਆਂ ਹਰ ਇੱਕ ਔਰਤ ਨੂੰ ਇਹੀ ਮੁਸ਼ਕਿਲ ਆਉਂਦੀ ਹੈ, ਉਹਨਾਂ ਦਾ ਪਰਿਵਾਰ ਉਹਨਾਂ ਦਾ ਸਾਥ ਨਹੀਂ ਦਿੰਦਾ। ਲਗਭਗ ਜੇ ਕਹੀਏ ਮੇਰੇ ਕੋਲ 300 ਫਾਰਮਰ ਦੇ ਗਰੁੱਪ ਮੈਂਬਰਾਂ ਦੀ ਲਿਸਟ ਹੈ, ਮੇਰੇ ਕੋਲ ਗਰੁੱਪਾਂ ਦੀ ਲਿਸਟ ਹੈ। ਹਰ ਇੱਕ ਲੇਡੀ ਨਾਲ, ਹਰ ਇੱਕ ਕੁੜੀ ਨਾਲ, ਹਰ ਇੱਕ ਜਨਾਨੀ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਹੈ। ਤੇ ਉੱਥੇ ਉਹਨਾਂ ਦੇ ਪਿੱਛੇ ਕੀ ਹੈ, ਜਿਹੜੇ ਲੇਡੀ ਫਾਈਨੈਂਸ਼ੀਅਲੀ ਟਾਈਟ ਹੈ ਜਾਂ ਕਮਜ਼ੋਰ ਹੈ, ਉਹਨਾਂ ਦੇ ਪਿੱਛੇ ਉਹਨਾਂ ਦਾ ਪਰਿਵਾਰਕ ਸਪੋਰਟ ਨਹੀਂ ਹੈਗੀ।
20 ਸਾਲ ਦਾ ਤਜਰਬਾ ਜੋ ਉਹਨਾਂ ਦਾ ਬੋਲਦਾ ਹੈ, ਤੁਹਾਡੀਆਂ ਚਾਰ ਪੰਜ ਪੰਜ ਡਿਗਰੀਆਂ ਵੀ ਨਹੀਂ ਬੋਲ ਸਕਦੀਆਂ। ਔਰ ਮੈਨੂੰ ਲੱਗਦਾ ਕਿ ਪੜ੍ਹਿਆਂ ਲਿਖਿਆਂ ਨੂੰ ਵੀ ਇੰਨੀ ਨੌਲੇਜ ਨਹੀਂ ਹੋਣੀ ਜਿੰਨੀ ਵਿਨੋਦ ਕੁਮਾਰੀ ਜੀ ਆਪਣੇ ਅੰਦਰ ਸਮਾਈ ਬੈਠੇ ਨੇ 20 ਸਾਲਾਂ ਦੇ ਤਜਰਬੇ ਤੋਂ, ਜਿੰਨੇ ਉਹਨਾਂ ਨੇ ਠੋਕਰਾਂ ਖਾਧੀਆਂ ਨੇ, ਜਿੰਨੇ ਧੱਕੇ ਖਾ ਕੇ ਉਹ ਇੱਥੇ ਤੱਕ ਪਹੁੰਚੇ ਨੇ।